ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਵਿਸ਼ਾ ਹੈ ਜੀ ਸਾਹਿਤ ਦੇ ਰੂਪ ਡਾਇਰੀ ਤੇ ਰੇਖਾ ਚਿੱਤਰ। ਇਹ ਵੀਡੀਓ ਮਾਸਟਰ ਕੈਡਰ ETT paper 2 ਤੇ UGC ਦੇ ਵਿਦਿਆਰਥੀਆਂ ਦੇ ਲਈ ਬੜੀ ਲਾਹੇਵੰਦ ਵੀਡੀਓ ਹੈ। ਸੋ ਗੱਲਬਾਤ ਕਰਦੇ ਹਾਂ ਡਾਇਰੀ ਬਾਰੇ। ਡਾਇਰੀ ਨਿਰੋਲ ਨਿੱਜੀ ਰੰਗਤ ਵਾਲਾ ਸਾਹਿਤ ਰੂਪ ਹੈ। ਨਿੱਜੀ ਮਤਲਬ ਆਪਣੇ ਆਪ ਬਾਰੇ ਜੋ ਲਿਖਿਆ ਜਾਂਦਾ ਹੈ। ਡਾਇਰੀ ਅੰਗਰੇਜ਼ੀ ਭਾਸ਼ਾ ਦਾ ਸ਼ਬਦ ਹੈ, ਜਿਸ ਨੂੰ ਹਿੰਦੀ ਤੇ ਪੰਜਾਬੀ ਭਾਸ਼ਾ ਵਿੱਚ ਜਿਉਂ ਦੇ ਤਿਉਂ ਅਪਣਾ ਲਿਆ ਗਿਆ ਹੈ। ਕਈ ਅੰਗਰੇਜ਼ੀ ਭਾਸ਼ਾ ਦੇ ਸ਼ਬਦ ਹਨ ਜਿਨ੍ਹਾਂ ਨੂੰ ਅਸੀਂ ਪੰਜਾਬੀ ਭਾਸ਼ਾ 'ਚ ਉਵੇਂ ਦੇ ਉਵੇਂ ਲੈ ਲੈਂਦੇ ਹਾਂ। ਉਹਨਾਂ ਵਿੱਚੋਂ ਇੱਕ ਸ਼ਬਦ ਹੈ ਡਾਇਰੀ, ਜਿਸ ਨੂੰ ਅੰਗਰੇਜ਼ੀ ਵਿੱਚ ਵੀ ਡਾਇਰੀ ਕਹਿੰਦੇ ਨੇ ਤੇ ਪੰਜਾਬੀ ਵਿੱਚ ਵੀ ਡਾਇਰੀ ਕਹਿੰਦੇ ਨੇ। ਤੇ ਡਾਇਰੀ ਮਨੁੱਖ ਆਪਣੇ ਬਾਰੇ ਲਿਖਦਾ ਹੈ, ਇਸ ਨੂੰ ਨਿੱਜੀ ਰੰਗਤ ਵਾਲਾ ਸਾਹਿਤ ਰੂਪ ਕਿਹਾ ਜਾਂਦਾ ਹੈ। ਅੰਗਰੇਜ਼ੀ ਸ਼ਬਦ ਡਾਇਰੀ ਕਿਸ ਤੋਂ ਨਿਕਲਿਆ ਹੈ ਜੀ? ਲੈਟਿਨ ਸ਼ਬਦ ਡਾਇਸ ਨਾਲ ਜੁੜਿਆ ਹੋਇਆ ਹੈ। ਭਾਵ ਲੈਟਿਨ ਭਾਸ਼ਾ ਦਾ ਸ਼ਬਦ ਹੈ ਜੀ ਡਾਇਸ, ਉਸ ਤੋਂ ਬਣਿਆ ਹੈ ਡਾਇਰੀ, ਜਿਸ ਦਾ ਅਰਥ ਹੈ ਰੋਜ਼ਾਨਾ ਜਾਂ ਪ੍ਰਤੀਦਿਨ। ਭਾਵ ਡਾਇਰੀ ਜਿਸ ਦੇ ਵਿੱਚ ਮਨੁੱਖ ਆਪਣੇ ਹਰ ਰੋਜ਼ ਦੇ ਜੋ ਕੰਮ ਨੇ, ਕੰਮਾਂ ਦਾ ਵੇਰਵਾ ਲਿਖਦਾ ਹੈ, ਉਸ ਨੂੰ ਡਾਇਰੀ ਕਿਹਾ ਜਾਂਦਾ ਹੈ। ਸੋ ਅੰਗਰੇਜ਼ੀ ਭਾਸ਼ਾ ਦਾ ਸ਼ਬਦ ਡਾਇਰੀ ਲੈਟਿਨ ਭਾਸ਼ਾ ਦੇ ਸ਼ਬਦ ਡਾਇਸ ਤੋਂ ਬਣਿਆ ਹੈ। ਜਦੋਂ ਕੋਈ ਵਿਅਕਤੀ ਤਾਰੀਖ, ਈਸਵੀ, ਸੰਮਤ ਤੇ ਸਮਾਂ ਦੱਸਦਾ ਹੋਇਆ ਘਟਨਾਵਾਂ ਨੂੰ ਉਸੇ ਤਰਤੀਬ ਵਿੱਚ ਪੇਸ਼ ਕਰਦਾ ਹੈ ਜਿਸ ਤਰਤੀਬ ਵਿੱਚ ਉਹ ਜੀਵਨ ਪ੍ਰਕਿਰਿਆ ਦੌਰਾਨ ਵਾਪਰਦੀਆਂ ਰਹੀਆਂ ਹਨ ਤੇ ਉਹਨਾਂ ਘਟਨਾਵਾਂ ਨਾਲ ਲੇਖਕ ਦਾ ਨਿਕਟਵਰਤੀ ਸੰਬੰਧ ਹੈ, ਤਾਂ ਅਜਿਹੀ ਸਿਰਜਣ ਪ੍ਰਕਿਰਿਆ ਵਾਲੀ ਰਚਨਾ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਡਾਇਰੀ ਕਿਹਾ ਜਾਂਦਾ ਹੈ। ਭਾਵ ਡਾਇਰੀ ਵਿੱਚ ਮਨੁੱਖ ਤਾਰੀਖ, ਈਸਵੀ, ਸਮਾਂ, ਸੰਮਤ, ਜਿਸ ਤਰ੍ਹਾਂ ਉਸਦੇ ਰੋਜ਼ਾਨਾ ਜ਼ਿੰਦਗੀ 'ਚ ਘਟਨਾਵਾਂ ਘਟਦੀਆਂ ਹਨ, ਉਸੇ ਹੀ ਤਰਤੀਬ 'ਚ ਉਹ ਘਟਨਾਵਾਂ ਨੂੰ ਲਿਖਦਾ ਹੈ, ਆਪਣੀ ਡਾਇਰੀ 'ਚ ਬਿਆਨ ਕਰਦਾ ਹੈ। ਔਰ ਇਹ ਜੋ ਘਟਨਾਵਾਂ ਉਹ ਬਿਆਨ ਕਰਦਾ ਹੈ, ਇਹ ਉਸ ਦੇ ਨਾਲ ਵਾਪਰੀਆਂ ਹੋਈਆਂ ਘਟਨਾਵਾਂ ਹਨ। ਭਾਵ ਉਸ ਘਟਨਾਵਾਂ ਦੇ ਨਾਲ ਉਸ ਦਾ ਬੜਾ ਨੇੜੇ ਦਾ ਸੰਬੰਧ ਹੁੰਦਾ ਹੈ। ਤਾਂ ਅਜਿਹੀਆਂ ਘਟਨਾਵਾਂ ਨੂੰ ਜਦੋਂ ਉਹ ਤਾਰੀਖ, ਈਸਵੀ, ਸੰਮਤ ਤੇ ਸਮੇਂ ਦੇ ਨਾਲ ਡਾਇਰੀ ਲਿਖਦਾ ਹੈ, ਤਾਂ ਉਸ ਲਿਖਤ ਨੂੰ ਅਸੀਂ ਡਾਇਰੀ ਕਹਿੰਦੇ ਹਾਂ। ਡਾਇਰੀ ਕਿਸੇ ਹੱਦ ਤੱਕ ਰਿਪੋਰਟ ਦਾ ਬੋਧ ਵੀ ਕਰਾਉਂਦੀ ਹੈ।
ਕਈ ਵਾਰ ਨਿਬੰਧ ਜਾਂ ਕਹਾਣੀ ਵੀ ਡਾਇਰੀ ਸ਼ੈਲੀ ਵਿੱਚ ਲਿਖੇ ਜਾਂਦੇ ਹਨ। ਜਿਵੇਂ ਆਪਾਂ ਇੱਕ ਰਿਪੋਰਟ ਲਿਖਦੇ ਹਾਂ ਤਰੀਕ ਵਾਈਜ਼, ਉਵੇਂ ਡਾਇਰੀ ਲਿਖੀ ਜਾਂਦੀ ਹੈ ਤਾਂ ਇਵੇਂ ਲੱਗਦਾ ਹੈ ਜਿਵੇਂ ਕੋਈ ਬੰਦਾ ਰਿਪੋਰਟ ਲਿਖ ਰਿਹਾ ਹੈ। ਔਰ ਕਈ ਨਿਬੰਧ ਜਾਂ ਕਹਾਣੀਆਂ ਦੀ ਸ਼ੈਲੀ, ਸ਼ੈਲੀ ਹੁੰਦਾ ਲਿਖਣ ਢੰਗ, ਇਹ ਵੀ ਡਾਇਰੀ ਸ਼ੈਲੀ ਵਿੱਚ ਲਿਖੇ ਜਾਂਦੇ ਹਨ। ਕਈ ਨਿਬੰਧਕਾਰ ਤੇ ਕਹਾਣੀਕਾਰ ਹਨ ਜਿਨ੍ਹਾਂ ਨੇ ਆਪਣੀਆਂ ਕਹਾਣੀਆਂ ਨੂੰ ਡਾਇਰੀ ਸ਼ੈਲੀ ਦੇ ਵਿੱਚ ਬਿਆਨ ਕੀਤਾ ਹੈ। ਕੁੱਲ ਮਿਲਾ ਕੇ ਡਾਇਰੀ ਇੱਕ ਅਜਿਹਾ ਸਾਹਿਤ ਰੂਪ ਹੈ ਜਿਸ ਵਿੱਚ ਨਿਜਤਵ ਦਾ ਸੁਰ ਜ਼ਿਆਦਾ ਉਘੜਦਾ ਹੈ। ਨਿਜਤਵ ਹੁੰਦਾ ਆਪਣੇ ਬਾਰੇ, ਸੈਲਫ ਬਾਰੇ ਲਿਖਣਾ। ਇਹੀ ਕਾਰਨ ਹੈ ਕਿ ਸਾਹਿਤ ਰੂਪ ਯਾਦਾਂ, ਸਵੈ ਜੀਵਨੀ, ਪੱਤਰਾਂ, ਸਫ਼ਰਨਾਮਾ ਤੇ ਰਿਪੋਰਟ ਆਦਿ ਸਾਹਿਤ ਰੂਪਾਂ ਨਾਲ ਮਿਲਦਾ ਹੈ। ਡਾਇਰੀ ਦੇ ਵਿੱਚ ਨਿਜਤਵ ਆਪਣੇ ਬਾਰੇ ਲਿਖਿਆ ਜਾਂਦਾ ਹੈ, ਸਵੈ ਜੀਵਨੀ ਵੀ ਆਪਣੇ ਬਾਰੇ ਲਿਖੀਆਂ ਜਾਂਦੀਆਂ ਹਨ, ਯਾਦਾਂ ਵੀ ਆਪਣੇ ਬਾਰੇ ਹੁੰਦੀਆਂ ਹਨ, ਪੱਤਰ 'ਚ ਵੀ ਮਨੁੱਖ ਆਪਣੇ ਬਾਰੇ, ਸਫ਼ਰਨਾਮਾ, ਰਿਪੋਰਟ, ਇਹਨਾਂ ਸਾਰਿਆਂ ਦੇ ਵਿੱਚ ਮਨੁੱਖ ਆਪਣੇ ਬਾਰੇ ਹੀ ਬਿਆਨ ਕਰਦਾ ਹੈ। ਭਾਵ ਇਹ ਸਾਰੇ ਸਾਹਿਤ ਰੂਪਾਂ ਦਾ ਪ੍ਰਧਾਨ ਸੁਰ ਕੀ ਹੈ? ਨਿਜਤਵ ਹੁੰਦਾ ਹੈ। ਭਾਵ ਕਿ ਲੇਖਕ ਆਪਣੇ ਬਾਰੇ ਲਿਖਦਾ ਹੈ ਤਾਂ ਡਾਇਰੀ 'ਚ ਘਟਨਾਵਾਂ ਨੂੰ ਉਸੇ ਸਮੇਂ ਸਾਰਣੀ ਅਨੁਸਾਰ ਲਿਖਿਆ ਜਾਂਦਾ ਹੈ ਜਿਵੇਂ ਉਹ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਵਾਪਰਦੀਆਂ ਹਨ। ਹੁਣ ਗੱਲ ਕਰਦੇ ਹਾਂ ਆਪਾਂ ਰੇਖਾ ਚਿੱਤਰ ਦੀ ਕਿ ਰੇਖਾ ਚਿੱਤਰ ਕੀ ਹੈ। ਰੇਖਾ ਚਿੱਤਰ ਆਧੁਨਿਕ ਵਾਰਤਕ ਰੂਪਾਂ ਵਿੱਚ ਅਸਲੋਂ ਹੀ ਵਿਲੱਖਣ ਰੂਪ ਵਿਧਾ ਹੈ, ਮਤਲਬ ਬਿਲਕੁਲ ਹੀ ਇੱਕ ਅਲੱਗ ਜਿਹੀ ਜਿਹੜਾ ਸਾਹਿਤ ਰੂਪ ਹੈ। ਇਸ ਵੰਨਗੀ ਦੀ ਵਾਰਤਕ ਵਿੱਚ ਕਿਸੇ ਸ਼ਖਸ ਜਾਂ ਸਾਹਿਤਕਾਰ ਦਾ ਅਕਸ ਪੂਰੀ ਤਰ੍ਹਾਂ ਪੇਸ਼ ਕੀਤਾ ਜਾਂਦਾ ਹੈ। ਰੇਖਾ ਚਿੱਤਰ ਇਹ ਵਾਰਤਕ ਦੇ ਰੂਪਾਂ ਦੇ ਵਿੱਚੋਂ ਬਿਲਕੁਲ ਨਵਾਂ, ਵਿਲੱਖਣ, ਅਲੱਗ ਹੀ ਸਾਹਿਤ ਰੂਪ ਹੈ। ਇਸ ਦੇ ਵਿੱਚ ਕਿਸੇ ਸ਼ਖਸ ਜਾਂ ਸਾਹਿਤਕਾਰ ਦਾ ਅਕਸ ਪੂਰੀ ਤਰ੍ਹਾਂ ਦੇ ਨਾਲ ਜੋ ਹੈ ਉਹ ਪੇਸ਼ ਕੀਤਾ ਜਾਂਦਾ ਹੈ। ਰੇਖਾ ਚਿੱਤਰ ਬਾਰੇ ਹੋਰ ਗੱਲ ਕਰਦੇ ਹਾਂ। ਸੰਬੰਧਿਤ ਸ਼ਖਸੀਅਤ ਦੇ ਲੁਕੇ ਛਿਪੇ ਪੱਖ ਰੇਖਾ ਚਿੱਤਰ ਰਾਹੀਂ ਪੇਸ਼ ਕੀਤੇ ਜਾਂਦੇ ਹਨ। ਅਰਥਾਤ ਰੇਖਾ ਚਿੱਤਰ ਜਾਣੀਆਂ ਪਹਿਚਾਨੀਆਂ ਗੱਲਾਂ ਦਾ ਵੇਰਵਾ ਨਹੀਂ ਹੁੰਦਾ ਕਿ ਅਸੀਂ ਜਿਸ ਸ਼ਖਸੀਅਤ ਬਾਰੇ ਲਿਖਦੇ ਹਾਂ ਉਸ ਦੇ ਸ਼ਖਸੀਅਤ ਦੇ ਲੁਕੇ ਪੱਖ ਜੋ ਲੋਕਾਂ ਦੇ ਸਾਹਮਣੇ ਨਹੀਂ ਹਨ, ਉਸ ਨੂੰ ਅਸੀਂ ਰੇਖਾ ਚਿੱਤਰ ਰਾਹੀਂ ਪੇਸ਼ ਕਰਦੇ ਹਾਂ। ਸੋ ਜਾਣੀਆਂ ਪਹਿਚਾਨੀਆਂ ਗੱਲਾਂ ਜਿਹਨੂੰ ਸਾਰੇ ਲੋਕ ਜਾਣਦੇ ਹਨ, ਰੇਖਾ ਚਿੱਤਰ ਦਾ ਵਿਸ਼ਾ ਨਹੀਂ ਹੁੰਦਾ। ਕਿਸੇ ਵਿਸ਼ੇਸ਼ ਵਿਅਕਤੀ ਦੀ ਚਾਲ ਢਾਲ, ਬੋਲਚਾਲ, ਸੋਚ, ਵਿਵਹਾਰਿਕ ਲਹਿਜਾ ਜਾਂ ਉਸ ਦੇ ਅੰਦਰ ਲੁਕੇ ਸ਼ਖਸ ਦਾ ਸ਼ਬਦ ਚਿੱਤਰਨ ਹੁੰਦਾ ਹੈ। ਭਾਵ ਸ਼ਬਦਾਂ ਦੇ ਰਾਹੀਂ ਅਸੀਂ ਕਿਸੇ ਵਿਅਕਤੀ ਦਾ ਚਿੱਤਰਨ ਪੇਸ਼ ਕਰਦੇ ਹਾਂ ਜਿਸ ਵਿੱਚ ਉਸਦੀ ਚਾਲ ਢਾਲ, ਬੋਲਚਾਲ, ਸੋਚ, ਇਹ ਸਾਰਾ ਜਾਂ ਉਸਦੇ ਸ਼ਖਸ ਦੇ ਅੰਦਰ ਜੋ ਲੁਕਵੇਂ ਗੁਣ ਹਨ ਉਸ ਨੂੰ ਅਸੀਂ ਸ਼ਬਦ ਚਿੱਤਰਾਂ ਰਾਹੀਂ ਪੇਸ਼ ਕਰਦੇ ਹਾਂ।
ਪੰਜਾਬੀ ਸਾਹਿਤ ਦੀ ਗੱਲ ਕਰੀਏ ਤਾਂ ਪੰਜਾਬੀ ਸਾਹਿਤ ਵਿੱਚ ਬਲਵੰਤ ਗਾਰਗੀ ਦੇ ਨਿੰਮ ਦੇ ਪੱਤੇ, ਸੁਰਮੇ ਵਾਲੀ ਅੱਖ, ਕੋਡੀਆਂ ਵਾਲਾ ਸੱਪ ਤੇ ਹੁਸੀਨ ਚਿਹਰੇ ਇਸ ਦੀ ਚੰਗੀ ਉਦਾਹਰਨ ਹਨ। ਕਿਸ ਦੀ? ਰੇਖਾ ਚਿੱਤਰ ਦੀ। ਤਕੀਏ ਦਾ ਪੀਰ ਅਜੀਤ ਕੌਰ ਦਾ, ਕਲਮ ਦੀ ਅੱਖ ਕਰਨਜੀਤ ਸਿੰਘ ਸਾਹਿਤ ਰੇਖਾ ਚਿੱਤਰਾਂ ਦੇ ਵਿੱਚ ਸ਼ੁਮਾਰ ਕੀਤੀਆਂ ਜਾਣ ਵਾਲੀਆਂ ਜੋ ਰਚਨਾਵਾਂ ਹਨ। ਸੋ ਇਸ ਤਰ੍ਹਾਂ ਅੱਜ ਸਾਹਿਤ ਰੂਪ ਡਾਇਰੀ ਤੇ ਰੇਖਾ ਚਿੱਤਰ ਬਾਰੇ ਮੈਂ ਤੁਹਾਨੂੰ ਦੱਸਿਆ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਇਸ ਚੈਨਲ ਤੇ ਮੈਂ ਤੁਹਾਨੂੰ ਪੰਜਾਬੀ, ਸਿਵਿਕਸ ਤੇ ਹਿਸਟਰੀ ਦੇ ਮੌਕ ਟੈਸਟ ਵੀ ਕਰਵਾ ਰਹੀ ਹਾਂ, ਜੋ ਕਿ ਤੁਹਾਡੇ ਪੇਪਰ ਦੀ ਤਿਆਰੀ 'ਚ ਬੜੇ ਲਾਹੇਵੰਦ ਸਿੱਧ ਹੋਣਗੇ। ਸੋ ਅੱਜ ਦਾ ਵਿਸ਼ਾ ਸਾਹਿਤ ਰੂਪਾਂ ਬਾਰੇ ਸੀ, ਜੋ ਕਿ ਮਾਸਟਰ ਕੈਡਰ, ETT paper 2 ਤੇ UGC ਦੇ ਵਿਦਿਆਰਥੀਆਂ ਲਈ ਬੜੀ ਲਾਹੇਵੰਦ ਵੀਡੀਓ ਹੈ। ਡਾਇਰੀ ਕੀ ਹੈ, ਰੇਖਾ ਚਿੱਤਰ ਕੀ ਹਨ, ਇਸ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੱਤੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ ਔਰ ਆਪਣੇ ਪੇਪਰ ਦੀ ਤਿਆਰੀ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ, ਪੇਪਰ ਦੀ ਤਿਆਰੀ ਕਰੋ, ਸਫਲਤਾ ਪ੍ਰਾਪਤ ਕਰੋ। ਧੰਨਵਾਦ।